ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬ ਸਾਂਝਾ ਏਕਤਾ ਬਲ ਕਾਹਲਵਾਂ ਜਥੇਬੰਦੀ, ਉਹਨਾਂ ਦੇ ਮੁੱਖ ਪ੍ਰਧਾਨ ਸਰਦਾਰ ਗੁਰਵਿੰਦਰ ਸਿੰਘ ਜੀ ਕਾਹਲਵਾਂ, ਜਿਨ੍ਹਾਂ ਦੀ ਰੇਖ ਦੇਖ ਹੇਠ ਜੋ ਗਰੀਬ ਪਰਿਵਾਰਾਂ ਦੀ ਮਦਦ ਕਰਨ ਵਾਸਤੇ ਅੱਗੇ ਆ ਰਹੇ ਨੇ। ਸੋ ਇਸ ਪਰਿਵਾਰ ਜਿਹੜਾ ਇਸ ਭਾਈ ਸਾਹਿਬ ਸਾਡੇ ਨਾਲ ਖਲੋਤੇ ਨੇ, ਭਾਈ ਧੰਨਾ ਸਿੰਘ ਜੀ। ਸੋ ਇਸ ਪਰਿਵਾਰ ਨੂੰ ਜੋ ਵੀ ਜਦੋਂ ਵੀ ਹੜ੍ਹ ਸ਼ੁਰੂ ਹੋਏ ਆ, ਇਹ ਹੜ੍ਹਾਂ ਦੀ ਮਾਰ ਦੇ ਵਿੱਚ ਇਹ ਪਰਿਵਾਰ ਜਿਹੜਾ ਬਹੁਤ ਪਹਿਲਾਂ ਹੀ ਗਰੀਬ ਸੀ, ਜਿਹੜੇ ਹੈਂਡੀਕੈਪ ਆ, ਇਹ ਆਪ ਵੀ ਹੈਂਡੀਕੈਪ ਆ ਤੇ ਇਹਨਾਂ ਦੀ ਧਰਮ ਪਤਨੀ ਵੀ ਹੈਂਡੀਕੈਪ ਆ, ਜਿਹੜੇ ਕਿਤੇ ਵੀ ਜਾ ਨਹੀਂ ਸਕਦੇ, ਕੰਮ ਤੋਂ ਨਕਾਰੇ ਨੇ। ਤੇ ਇਹ ਬੇ- ਬੇਨਤੀ ਹੈ ਜਥੇਬੰਦੀਆਂ, ਹੋਰ ਜਥੇਬੰਦੀਆਂ ਨੂੰ ਵੀ ਬੇਨਤੀ ਹੈ ਦਾਸ ਵੱਲੋਂ, ਦਾਸ ਗੁਰਚਰਨ ਸਿੰਘ ਜੀ ਗਿੱਲ, ਸੋ ਇਹਨਾਂ ਵੱਲੋਂ ਬੇਨਤੀ ਹੈ ਕਿ ਭਾਈ ਜੋ ਵੀ ਇਸ ਵੀਰ ਦੀ ਮਦਦ ਜਿਹੜੀ ਹੈ ਪਿੰਡਾਂ ਦੇ ਵਿੱਚ ਸਰਵਾ ਕੀਤਾ ਜਾਵੇ ਤੇ ਵੇਖਿਆ ਜਾਵੇ ਧਿਆਨ ਦੇ ਨਾਲ, ਜਿਹੜਾ ਮਦਦ ਦੇ ਕਾਬਲ ਹੈ ਉਸੇ ਦੀ ਮਦਦ ਕੀਤੀ ਜਾਵੇ। ਜੋ ਗਰੀਬ ਪਰਿਵਾਰ ਹੈ, ਇਹ ਤਾਂ ਬਹੁਤ ਜ਼ਿਆਦਾ ਗਰੀਬ ਗਰੀਬ ਪਰਿਵਾਰ ਆ। ਪਿੰਡਾਂ ਦੇ ਜਥੇਬੰਦੀਆਂ ਨੂੰ ਦਾਸ ਵੱਲੋਂ ਬੇਨਤੀ ਹੈ ਕਿ ਉਹ ਆਣ ਕੇ ਘਰ ਆਣ ਕੇ ਇਹਨਾਂ ਦਾ ਹਾਲ ਜਿਹੜਾ ਵੇਖਣ, ਵੇਖ ਕੇ ਤੇ ਜੋ ਇਹਨਾਂ ਦੇ ਕਮਰੇ ਆ ਬਹੁਤ ਬਿਲਕੁਲ ਜਿਹੜੇ ਬਿਰਧ ਆ ਸਾਰੇ ਚੋਈ ਜਾਂਦੇ ਬਿਲਕੁਲ, ਤੇ ਪਰਿਵਾਰ ਜਿਹੜੇ ਆ ਇਹ ਅੱਗੇ ਪਿੱਛੇ ਵੀ ਨਹੀਂ ਹੋ ਸਕਦੇ, ਹੈਂਡੀਕੈਪ ਪਰਿਵਾਰ ਆ। ਤੇ ਇਹਨਾਂ ਦੀ ਜਿਹੜੀ ਆ ਵੱਧ ਤੋਂ ਵੱਧ ਜਿਹੜੀ ਮਦਦ ਕੀਤੀ। ਤੇ ਜਥੇਬੰਦੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਸਰਦਾਰ ਗੁਰਵਿੰਦਰ ਸਿੰਘ ਜੀ ਕਾਹਲਵਾਂ ਦਾ, ਜਿਹੜੇ ਪੰਜਾਬ ਪ੍ਰਧਾਨ ਹੈ, ਤੇ ਜੋ ਜਥੇਬੰਦੀ ਹੈ ਸਰਬ ਸਾਂਝਾ ਏਕਤਾ ਬਲ ਕਾਹਲਵਾਂ ਜਥੇਬੰਦੀ ਵੱਲੋਂ ਬਹੁਤ ਇਹਨਾਂ ਦੀ ਮਦਦ ਕੀਤੀ ਗਈ ਹੈ, ਜੋ ਜਿੰਨਾ ਵੀ ਉਹਨਾਂ ਕੋਲ ਸਰਦਾ ਬਣਦਾ ਸਬਦਾ ਪਤਾ ਦਿੰਦੇ ਨੇ। ਗਾਂਹ ਵੀ ਮੈਂ ਉਹਨਾਂ ਤੋਂ ਆਸ ਕਰਦਾ ਹਾਂ ਕਿ ਵੱਧ ਤੋਂ ਵੱਧ ਜਿਹੜੀ ਆ ਇਸ ਭਰਾ ਦੀ ਮਦਦ ਕੀਤੀ ਜਾਵੇ। ਹੋਰ ਜਥੇਬੰਦੀਆਂ ਨੂੰ ਮੈਂ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇਹਨਾਂ ਦੀ ਆਣ ਕੇ ਮਦਦ ਕੀਤੀ ਜਾਵੇ, ਕਿਉਂਕਿ ਜਿਹੜਾ ਡਿੱਗਾ ਪਰਿਵਾਰ ਇਸ ਦਾ, ਇਹਨਾਂ ਤੋਂ ਆਪਾਂ ਨੂੰ ਜਥੇਬੰਦੀਆਂ ਤੋਂ ਇਹੋ ਹੀ ਆ ਕਿ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਨ। ਆਦੀ ਫਿਰ ਦੁਬਾਰਾ ਬੇਨਤੀ ਹੈ ਸਾਰੀਆਂ ਜਥੇਬੰਦੀਆਂ ਨੂੰ ਕਿ ਭਾਈ ਜਿਸ ਤਰ੍ਹਾਂ ਸਰਦਾਰ ਗੁਰਵਿੰਦਰ ਸਿੰਘ ਜੀ ਕਾਹਲਵਾਂ ਪੰਜਾਬ ਪੰਜਾਬ ਪ੍ਰਧਾਨ ਇਹ ਪਰਿਵਾਰ ਦੀ ਮਦਦ ਕਰ ਰਹੇ ਨੇ, ਤੇ ਸਾਰੇ ਜਥੇਬੰਦੀ ਵੱਲੋਂ, ਤੇ ਮੈਂ ਹੋਰ ਵੀ ਜਥੇਬੰਦੀਆਂ ਨੂੰ ਬੇਨਤੀ ਕਰਦਾ, ਸਰਦਾਰ ਗੁਰਚਰਨ ਸਿੰਘ ਜੀ ਗਿੱਲ ਤੇ ਹੋਰ ਵੀ ਵੀਰਾਂ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਹੈ, ਤੇ ਇਹ ਜਥੇਬੰਦੀ ਦਾ ਵੀ ਪ੍ਰਧਾਨ ਸਾਹਿਬ ਦਾ ਵੀ ਤਹਿ ਦਿਲੋਂ ਧੰਨਵਾਦ ਹੈ, ਤੇ ਗਾਂਹ ਵਾਸਤੇ ਵੀ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ। ਜੋ ਸਾਡੇ ਹਲਕਾ ਵਿਧਾਇਕ ਨੇ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਦਾਸ ਵੱਲੋਂ ਉਹਨਾਂ ਨੂੰ ਵੀ ਬੇਨਤੀ ਹੈ ਕਿ ਭਾਈ ਪਿੰਡਾਂ ਦੇ ਵਿੱਚ, ਕਿਉਂਕਿ ਹਲਕਾ ਜਿਹੜਾ ਵਾ ਉਹ ਉਹਨਾਂ ਦੇ ਅੰਡਰ ਆ, ਤੇ ਉਹਨਾਂ ਨੂੰ ਬੇਨਤੀ ਹੈ ਕਿ ਇਸ ਪਰਿਵਾਰ ਦੀ ਆਣ ਕੇ ਸਾਰ ਲੈਣ। ਸਾਰੇ ਜਿਹੜੇ ਆ ਪਿੰਡਾਂ ਦੇ ਵਿੱਚ ਸਰਵਾ ਕੀਤਾ ਜਾਵੇ, ਜਿਹੜੇ ਮਦਦ ਕਰਾਉਣ ਦੇ ਆ ਕਾਬਲ ਹੈ ਉਹਨਾਂ ਦੀ ਮਦਦ ਕੀਤੀ ਜਾਵੇ। ਇਸ ਭਰਾ ਦਾ ਜਿਹੜਾ ਡਿੱਗਾ ਹੋਇਆ ਕਮਰਾ ਵਾ, ਬਿਲਕੁਲ ਚੋਂਦੇ ਹੋਏ ਕਮਰੇ ਜਿਹੜੇ ਆ, ਇਹਨਾਂ ਨੂੰ ਕਮਰਾ ਪਾ ਕੇ ਦਿੱਤਾ ਜਾਵੇ ਤੇ ਇਹਨਾਂ ਦੀ ਹੋਰ ਵੀ ਪੱਖੋਂ ਮਦਦ ਕੀਤੀ ਜਾਵੇ, ਜਾਂ ਕਿ ਇਸ ਪਰਿਵਾਰ ਜਿਹੜਾ ਵਾ ਬਹਿ ਕੇ ਰੋਟੀ ਆਪਣੀ ਖਾ ਸਕੇ। ਵੱਧ ਤੋਂ ਵੱਧ ਮਦਦ ਕਰਨੀ ਜਿਹੜੀ ਹੈ ਜ਼ਰੂਰੀ ਹੈ ਜੀ। ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਧੰਨਾ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਪੰਨੂਆਂ ਨੌਸ਼ਹਿਰਾ ਤਰਨਤਾਰਨ। ਇਹ ਸਰਬਸਾਂਝਾ ਏਕਤਾ ਬਲ ਕਾਹਲਵਾਂ ਜਥੇਬੰਦੀ ਵੱਲੋਂ ਜੀ।
ਤੇ ਕਦੋਂ ਦਾ ਰਾਸ਼ਨ ਮਿਲ ਰਿਹਾ?
ਇਹ ਜਦੋਂ ਦੇ ਹੜ੍ਹ ਆਏ ਆ ਜੀ, ਉਦੋਂ ਦਾ ਹਰ ਮਹੀਨੇ ਪ੍ਰਤੀ ਆਪਾਂ ਨੂੰ ਸੌਦਾ ਦਿੱਤਾ ਜਾਂਦਾ ਵਾ।
ਜਿਹੜਾ ਰਸੋਈ ਦਾ ਰਾਸ਼ਨ ਆ, ਲਗਾਤਾਰ ਜਿਹੜਾ ਤੁਹਾਨੂੰ ਮਿਲ ਰਿਹਾ ਵਾ?
ਹਾਂਜੀ।
ਵਰਤੋਂ ਯੋਗ ਮਿਲ ਰਿਹਾ?
ਹਾਂਜੀ, ਵਰਤੋਂ ਯੋਗ ਪੂਰਾ ਮਿਲ ਰਿਹਾ ਜੀ।
ਰਸੋਈ ਵਰਤਿਆ ਜਾਂਦਾ?
ਹਾਂਜੀ, ਹਰ ਇੱਕ ਹਰ ਮਹੀਨਿਆਂ ਨੂੰ ਵਰਤੋਂ ਯੋਗ ਜਿਹੜਾ ਸੌਦਾ ਪੱਤਾ ਵਾ ਕਾਹਲਵਾਂ ਜਥੇਬੰਦੀ ਸਰਬ ਸਾਂਝਾ ਵੱਲੋਂ ਮਿਲਦਾ ਹੈ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਜੀ ਆਪਾਂ ਦੇਣਾ ਚਾਹੁੰਦੇ ਦਾਨੀ ਸੱਜਣਾ ਭੈਣ ਭਰਾਵਾਂ ਨੂੰ ਵੀ ਜਿਹੜੇ ਮੇਰੇ ਵਰਗੇ ਹੋਰ ਵੀ ਭੈਣ ਭਰਾ ਜਿਹੜੇ ਇਸ ਤਰ੍ਹਾਂ ਗਰੀਬ ਲੋੜਵੰਦ ਆ, ਉਹਨਾਂ ਨੂੰ ਵੀ ਦਿੱਤਾ ਜਾਵੇ ਤੇ ਵੱਧ ਤੋਂ ਵੱਧ ਜਿੰਨ ਹੋ ਸਕੇ ਤੇ ਜਿਹੜੀ ਗਰੀਬਾਂ ਦੀ ਹੈਲਪ ਕੀਤੀ ਜਾਵੇ ਜੀ। ਬੇਨਤੀ ਕੀਤੀ ਜਾਂਦੀ ਆ ਕਿ ਮੇਰੇ ਘਰ ਦੇ ਜਿਹੜੇ ਆ ਦੋ ਪੈਰਾਂ ਤੋਂ ਵਿਕਲਾਂਗ ਆ ਤੇ ਇਹਨਾਂ ਨੂੰ ਸਾਨੂੰ ਆਉਣ ਜਾਣ ਦੀ ਅੱਡੇ ਤੇ ਚਾਹੇ ਕਿਤੇ ਦਵਾਈ ਦਾਰੂ ਲੈਣ ਦੀ ਬਹੁਤ ਦਿੱਕਤ ਆ ਤੇ ਸਾਨੂੰ ਕੋਈ ਬੈਟਰੀ ਵਾਲੀ ਵੀਲ ਚੇਅਰ ਦਿੱਤੀ ਜਾਵੇ, ਜਿਹਦੇ ਨਾਲ ਅਸੀਂ ਆਪਣਾ ਦਵਾਈ ਦਾਰੂ ਜਾਣ ਲਈ ਜਾ ਸਕੀਏ ਜੀ, ਆਪਣੇ ਘਰਦਿਆਂ ਨੂੰ ਲੈ ਕੇ ਕਿਤੇ ਅੱਡੇ ਤੇ ਕਿਤੇ ਸੌਦਾ ਪੱਤਾ ਮਾੜਾ ਮੋਟਾ ਕੋਈ ਖਰੀਦਦਾਰੀ ਕਰ ਸਕੀਏ ਜੀ। ਤੇ ਬੇਨਤੀ ਹੈ ਕਿ ਮੇਰੀ ਪੌੜੀਆਂ ਵੀ ਟੁੱਟ ਗਈਆਂ ਵਾ ਤੇ ਆ ਮੈਂ ਮਾੜਾ ਚੰਗਾ ਗਾਂਢਾ ਤੋਪਾ ਕਰਕੇ ਤੇ ਚਲਾਉਣ ਡਿਆ ਜੀ, ਤੇ ਮੈਨੂੰ ਪੌੜੀਆਂ ਕੋਈ ਨਵੀਆਂ ਲੈ ਕੇ ਦਿੱਤੀਆਂ ਜਾਣ। ਪੈਸਾ ਨਹੀਂ ਮੈਨੂੰ ਚਾਹੀਦਾ ਜੀ, ਤੇ ਮੈਨੂੰ ਬਸ ਮੇਰੇ ਲੋੜਵੰਦ ਚੀਜ਼ ਜਿਹੜੀ ਆ ਉਹ ਮੈਨੂੰ ਦਿੱਤੀ ਜਾਵੇ ਜੀ।
ਕਿੰਨੀਆਂ ਕੁ ਪੁਰਾਣੀਆਂ ਪੌੜੀਆਂ ਨੇ?
ਇਹ ਬਹੁਤ ਪੁਰਾਣੀਆਂ ਹੋ ਗਈਆਂ ਜੀ, ਇਹਨੂੰ ਤੇ ਪੰਜ ਸੱਤ ਸਾਲ ਹੀ ਹੋ ਗਏ ਆ ਜੀ ਪੌੜੀਆਂ ਨੂੰ, ਜਿਹੜੀ ਕਿ ਕਈ ਕੰਡਮ ਹੋ ਗਈਆਂ, ਜਿਹੜਾ ਮੈਂ ਟਾਂਕਾ ਟੋਪਾ ਲਾ ਕੇ ਤਾਂ ਆਪਣਾ ਮਾੜਾ ਚੰਗਾ ਗੁਜ਼ਾਰਾ ਜਿਹਾ ਕਰੀ ਜਾਂਦਾ ਜੀ।
ਕਿਤੇ ਵੀ ਆਉਂਦੇ ਜਾਂਦੇ ਰਸਤੇ 'ਚ ਤੁਹਾਨੂੰ ਸੱਟ ਲੱਗ ਸਕਦੀ ਹੈ।
ਹਾਂਜੀ, ਕਦੇ ਵੀ ਜੇ ਕੋਈ ਪਤਾ ਨਹੀਂ ਕਦੋਂ ਡਿੱਗ ਪੈਣਾ ਜੀ ਇਹਦੇ ਨਾਲ, ਤੇ ਇਹ ਤਾਂ ਮਾੜਾ ਜਿਹਾ ਅੜਾ ਫੜਾ ਹੀ ਕੀਤਾ ਹੈ ਜੀ। ਤੇ ਬੇਨਤੀ ਹੈ ਸਭ ਜ- ਜਥੇਬੰਦੀਆਂ ਨੂੰ ਵੀ ਮੇਰਾ ਇਹ ਉਪਰਾਲਾ ਕਰਕੇ ਤੇ ਬੇਨਤੀ ਆ ਵੀ ਦਿੱਤੇ ਜਾਵੇ। ਤੇ ਇੱਕ ਮੇਰੇ ਕੋਠੇ ਵੀ ਡਿੱਗਣ ਵਾਲੇ ਆ, ਤੇ ਕੋਈ ਮਾੜਾ ਚੰਗਾ ਮੈਨੂੰ ਕੋਠਾ ਪਾ ਕੇ ਦਿੱਤਾ ਜਾਵੇ, ਮੇਰੀ ਫਲੈਸ਼ ਬਾਥਰੂਮ ਬਣ ਜਾਵੇ, ਕੋਈ ਰਹਿਣ ਲਈ ਕੋਈ ਜੁਗਾੜ ਨਹੀਂ ਮੇਰਾ ਇਹੋ ਜਿਹਾ ਇੰਨਾ ਪ੍ਰਬੰਧ ਹੈਗਾ ਮੇਰਾ। ਕੋਠੇ ਮੇਰੇ ਉੱਕੇ ਹੀ ਕਿਰਨ ਵਾਲੇ ਹੋਏ ਆ ਜੀ, ਤੇ ਨਾ ਮੇਰੇ ਕੋਲ ਫਲੈਚ ਆ ਨਾ ਬਾਥਰੂਮ ਆ ਜੀ। ਨਹਾਉਣ ਧੋਣ ਦੀ ਵੀ ਬਹੁਤ ਤੰਗੀ ਆ ਜੀ।
ਸੇਵਾ ਸੁਸਾਇਟੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸੇਵਾ ਸੁਸਾਇਟੀਆਂ ਨੂੰ ਇਹੀ ਬੇਨਤੀ ਕੀਤੀ ਜਾਂਦੀ ਕਰਦਾ ਵਾਂ ਕਿ ਮੈਨੂੰ ਕੋਈ ਨਾ ਕੋਈ ਮੇਰਾ ਮਸਲਾ ਹੱਲ ਕਰਕੇ ਤੇ ਮੈਨੂੰ ਇੱਕ ਕਮਰਾ ਪਾ ਦੇਣ ਤੇ ਇੱਕ ਫਲੈਸ਼ ਬਾਥਰੂਮ ਜਿਹੜਾ ਮੈਨੂੰ ਬਣਾ ਦੇਣ ਵੀ ਜਿਹੜਾ ਮੈਂ ਆਪਣਾ ਜੂਨ ਗੁਜ਼ਾਰਾ ਕਰ ਸਕਾਂ, ਆਪਣਾ ਨਹਾ ਧੋ ਸਕਾਂ। ਜਦੋਂ ਘਰ ਦੇ ਵੀ ਨਹਾਉਂਦੇ ਆ ਫਿਰ ਇਹ ਤਰ੍ਹਾਂ ਖੁੱਲੇ ਦੇ ਵਿੱਚ ਹੀ ਨਹਾਉਣਾ ਪੈਂਦਾ, ਮੰਜਾ ਮੁੰਜਾ ਡਾਹ ਕੇ ਤੇ ਫੇਰ ਹੀ ਅਸੀਂ ਆਪਣਾ ਨਹਾਉਣ ਧੋਣ ਦਾ ਜੁਗਾੜ ਬਣਾਉਂਦੇ ਆ ਜੀ।
ਆਪਣਾ ਫੋਨ ਨੰਬਰ ਬੋਲ ਦਿਓ, ਜੋ ਕੋਈ ਭੈਣ ਭਰਾ ਤੁਹਾਡੇ ਨਾਲ ਰਾਬਤਾ ਕਰ ਸਕਦੇ।
ਸਾਡਾ ਨੰਬਰ ਜੀ ਅਠੱਤਰ ਇੱਕ ਇਕਤਾਲੀ ਚੁਰਾਨਵੇਂ ਤਿੰਨ ਸੌ ਨੌ ਜੀ, ਅਠੱਤਰ ਇੱਕ ਇਕਤਾਲੀ ਚੁਰਾਨਵੇਂ ਤਿੰਨ ਸੌ ਨੌ ਜੀ।
ਤੁਹਾਡਾ ਆਪਣਾ ਫੋਨ ਨੰਬਰ ਹੈ?
ਹਾਂਜੀ, ਆਪਣਾ ਫੋਨ ਨੰਬਰ ਹੈ ਜੀ, ਮੋਬਾਈਲ ਦਾ ਨੰਬਰ ਹੈ ਜੀ।
ਤੇ ਕਿਸੇ ਨੇ ਕੋਈ ਰਾਬਤਾ ਕਰਨਾ ਹੋਵੇ ਤੁਹਾਡੇ ਨਾਲ ਕਰ ਸਕਦਾ ਨੰਬਰ?
ਹਾਂਜੀ।
ਬਾਬਾ ਜੀ, ਕੀ ਨਾਂ ਤੁਹਾਡਾ?
ਦਰਸ਼ਨ ਸਿੰਘ ਹੈ ਜੀ ਮਹਾਰਾਜ।
ਕਿਹੜਾ ਪਿੰਡ ਆ?
ਨੌਸ਼ਹਿਰਾ ਪੰਨੂਆਂ ਜੀ।
ਕਿੱਥੇ ਸੇਵਾ ਕਰਦੇ ਹੋ?
ਸੇਵਾ ਅਸੀਂ ਬਾਬੇ ਉਹ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੀ ਸੇਵਾ ਕਰਦੇ ਆ ਤੇ ਅਸੀਂ ਡੇਰੇ ਤੇ ਰਹਿੰਦੇ ਆ ਤੇ ਡੇਰੇ ਦਾ ਸਾਡਾ ਹੁਣ ਧੰਨਾ ਸਿੰਘ ਦੇ ਅ, ਨਾਲ ਅਸੀਂ ਇੱਥੇ ਆਏ ਆ ਇਹਦੀ ਸਹਾਇਤਾ ਵਾਸਤੇ ਵੀ ਜੋ ਇਹਨੂੰ ਵਿਚਾਰੇ ਨੂੰ ਇਹਦੇ ਨਹੀਂ ਇਹਦੇ ਕੋਲ ਤੁਰਿਆ ਤੁਰਿਆ ਜਾਂਦਾ ਲੱਤਾਂ ਬਾਹਾਂ ਤੋਂ, ਤੇ ਇਹਦੀ ਸਹਾਇਤਾ ਹੋਣੀ ਚਾਹੀਦੀ ਆ। ਤੇ ਅਸੀਂ ਮੁਖੀ ਜਥੇਦਾਰ, ਮੈਂ ਜਥੇਦਾਰ ਬਾਬੇ ਜੀਵਨ ਸਿੰਘ ਦੇ ਜਥੇਦਾਰ ਮੁੱਖ ਸੇਵਾਦਾਰ ਹਾਂ ਜੀ। ਤੇ ਮਹਾਰਾਜ ਜਿੱਦਾਂ ਵੀ ਕੋਈ ਰਲ ਮਿਲ ਕੇ ਸਾਰੇ ਸੇਵਾ ਕਰਨੀ ਚਾਹੀਦੀ ਆ। ਜੇ ਹੋਰ ਵੀ ਕਿਸੇ ਭੈਣ ਭਰਾ ਨੂੰ ਕੋਈ ਹੋਵੇ ਤੇ ਜੇ ਕੋਈ ਚੜ੍ਹਦੀ ਕਲਾ 'ਚ ਬਾਬਾ ਕੋਈ ਨਾਨਕ ਦੇ ਹਿੰਮਤਾ ਕਰੇ ਤੇ ਉਹ ਇਹਦੀ ਮਹਾਰਾਜ ਚੜ੍ਹਦੀ ਕਲਾ ਰੱਖੇ। ਇਹਦੀ ਕੋਈ ਪੌੜੀਆਂ ਪਹਾੜੀਆਂ ਵੀ ਵਿਚਾਰੇ ਦੀਆਂ ਨਹੀਂ ਹੈਗੀਆਂ, ਇਹਨੂੰ ਸੇਵਾ ਕਰਨੀ ਚਾਹੀਦੀ। ਕੋਈ ਕਮਰਾ ਇਹਦਾ ਬਣ ਜੇ, ਕੋਈ ਬਾਥਰੂਮ ਬਣ ਜੇ ਇਹਦਾ, ਇੰਨੇ ਨਾਲ ਵਿਚਾਰਾ ਤੁਰਿਆ ਫਿਰੂਗਾ। ਜੇ ਹੋਰ ਵੀ ਕਿਸੇ ਭੈਣ ਭਰਾ ਨੇ ਕੋਈ ਸੇਵਾ ਕਰਨੀ, ਕੋਈ ਪੈਸੇ ਦੇਣ ਦੀ ਨਹੀਂ ਲੋੜ, ਕੋਈ ਜਿਹੜੀ ਚੀਜ਼ ਇਹਦੀ ਬਣਾਉਣੀ ਆ ਉਹ ਮਹਾਰਾਜ ਦੇਣੀ ਚਾਹੀਦੀ। ਅਸੀਂ ਜਥੇਦਾਰ ਦਰਸ਼ਨ ਸਿੰਘ ਨੌਸ਼ਹਿਰਾ ਪੰਨੂਆਂ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੇ ਮੁੱਖ ਸੇਵਾਦਾਰ ਆ। ਅਸੀਂ ਇਹਨਾਂ ਦੇ ਨਾਲ ਖੜੇ ਹੋ ਕੇ ਇਹਨਾਂ ਦੀ ਸੇਵਾ ਨਾਲ ਨਿਭਾਵਾਂਗੇ, ਇਹਨਾਂ ਦੇ ਨਾਲ ਤੇ ਸੰਗਤ ਦੀ ਸੇਵਾ ਕਰਾਂਗੇ। ਸਾਡੇ ਤੇ ਮਹਾਰਾਜ ਕਿਰਪਾ ਕਰੇ, ਅਸੀਂ ਉਹਨਾਂ ਦੀ ਸੇਵਾ ਕਰਾਂਗੇ ਮਹਾਰਾਜ।
ਇਹ ਦੋਵੇਂ ਜੀ ਪਾਜ ਆ?
ਹਾਂਜੀ।
ਦੋਵੇਂ ਜੀ ਪਾਜ ਆ?
ਹਾਂਜੀ, ਦੋਵੇਂ ਜੀ।
ਘਰ ਦਾ ਗੁਜ਼ਾਰਾ ਕਿਵੇਂ ਹੁੰਦਾ?
ਘਰ ਦਾ ਗੁਜ਼ਾਰਾ ਹੀ ਤੁਹਾਨੂੰ ਪਤਾ ਹੀ ਆ ਫਿਰ ਜੋ। ਵਾਹਿਗੁਰੂ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਜਥੇਬੰਦੀ ਚ ਤੇ ਉਹਨਾਂ ਦਾ ਧੰਨਵਾਦ ਕਰਦੇ ਆ। ਉਹਨਾਂ ਨੇ ਸਾਨੂੰ ਰਸੋਈ ਦਾ ਸਮਾਨ ਦਿੰਦੇ ਆ ਹਰ ਮਹੀਨੇ ਦੇ ਮਹੀਨੇ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ, ਸ਼ੁੱਕਰਵਾਰ ਕਰਦੇ ਆ, ਧੰਨਵਾਦ।
ਸਾਡਾ ਰਸੋਈ ਦਾ ਕੰਮ, ਸਾਨੂੰ ਵੀਲ ਚੇਅਰ ਲੈ ਦਿਓ ਮੇਰਾ ਕੋਈ ਭੈਣ ਭਰਾ, ਮੇਰਾ ਬਹੁਤ ਮੁਸ਼ਕਲ ਆ, ਮੇਰੇ ਤੋਂ ਦਵਾਈ ਦਾਰੂ ਨਹੀਂ ਲੈਣ ਜਾਇਆ ਜਾਂਦਾ, ਬੜੀ ਮੁਸ਼ਕਲ। ਮੇਰੇ ਘਰ ਵਾਲੇ ਦੀਆਂ ਵੀ ਪੌੜੀਆਂ ਟੁੱਟੀਆਂ, ਨਾ ਚੁੱਕ ਕੇ ਉਹ ਬਾਹਰ ਕਰ ਸਕਦਾ ਨਾ ਅੰਦਰ ਕਰ ਸਕਦਾ। ਵੀਲ ਚੇਅਰ ਲੈ ਦਿਓ ਬਸ।
ਜਦੋਂ ਕਿਤੇ ਆਉਂਦੇ ਜਾਂਦੇ ਫਿਰ ਕਿਵੇਂ ਆਉਣੀ ਜਾਣੀ ਤੁਹਾਡੀ ਹੁੰਦੀ ਹੈ?
ਇਹ ਆਉਂਦੀ ਜਾਂਦੀ ਆ ਭਾਜੀ, ਤੇ ਕਿਤੇ ਰਿਸ਼ਕਾ ਲੈ ਜਾਈਦਾ ਤੇ ਦਵਾਈ ਦਾਰੂ ਲਿਆਈਦੀ ਆ, ਤੇ ਘਰੇ ਫੇਰ ਇਹਨਾਂ ਕੋ ਕਿਸੇ ਕੋ ਗਵਾਂਢੀਆਂ ਕੋ ਮੰਗਾ ਲਈਦੀ ਦਵਾਈ, ਤੇ ਬੜਾ ਮੁਸ਼ਕਲ ਮੇਰਾ। ਤੇ ਕੋਈ ਵੀਲ ਚੇਅਰ ਲੈ ਦਿਓ ਮੇਰਾ ਭੈਣ ਭਰਾ ਕੋਈ ਕਿਰਪਾ ਕਰਕੇ।
ਤੁਹਾਨੂੰ ਤਾਂ ਸੌ ਪਰਸੈਂਟ ਤੁਸੀਂ ਹੈਂਡੀਕੈਪਡ ਜੀ, ਤੁਹਾਨੂੰ ਵੀਲਚੇਅਰ ਨਹੀਂ ਮਿਲੀ?
ਹਾਂਜੀ ਹਾਂਜੀ ਬਿਲਕੁਲ। ਨਹੀਂ ਜੀ।
ਅਜੇ ਤੱਕ ਮਿਲੀ ਨਹੀਂ ਹੈ।
ਨਾ ਨਾ।
ਸੇਵਾ ਸੁਸਾਇਟੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤੇ ਇਹੋ ਕਹਿਣਾ ਚਾਹੁੰਦੇ ਵੀ ਬਸ ਮੇਰੀ ਇਹੋ ਬੇਨਤੀ ਉਹਨਾਂ ਦੇ ਗਾੜੀ ਵੀ ਮੈਨੂੰ ਵੀਲ ਚੇਅਰ ਲੈ ਦੇਣ ਬੈਟਰੀ ਵਾਲੀ। ਮੇਰੇ ਬਾਹਰ ਅੰਦਰ ਜਾਣਾ ਬਹੁਤ ਮੁਸ਼ਕਲ ਹੈ। ਤੇ ਇੱਕ ਸਾਡਾ ਕਮਰਾ ਵੀ ਡਿੱਗਣ ਵਾਲਾ, ਬਾਥਰੂਮ ਲੈਟਰਿਨ ਮੈਂ ਮੰਜਾ ਖੜਾ ਕਰਕੇ ਤੇ ਫੇਰ ਨਹਾਉਂਦੀ ਆ। ਬੜੀ ਮੁਸ਼ਕਲ ਸਾਡੇ ਘਰ ਵਿੱਚ, ਕੰਧਾਂ ਵੀ ਸਾਡੀਆਂ ਨਿੱਕੀਆਂ ਨਿੱਕੀਆਂ ਵਾ, ਕੋਠਿਆਂ ਤੇ ਚੜ੍ਹ ਜਾਂਦੇ। ਤੁਹਾਨੂੰ ਪਤਾ ਸਿਆਲ ਮਹੀਨਾ ਏ, ਨਹਾਉਣ ਦੀ ਬਹੁਤ ਮੈਨੂੰ ਦਿੱਕਤ ਹੈ। ਲੈਟਰਿਨ ਬਾਥਰੂਮ ਮੇਰਾ ਬਿਲਕੁਲ ਨਹੀਂ ਹੈਗਾ। ਬਸ ਇੰਨੀ ਕਿਰਪਾ ਕਰਕੇ ਮਿਹਰਬਾਨੀ ਹੋਊਗੀ ਮੇਰਾ ਭੈਣ ਭਰਾ ਕੋਈ ਵੀ।